ਉਮਾਨ ਜਾ ਰਹੇ ਇੱਕ ਸਮੁੰਦਰੀ ਜਹਾਜ਼ ਦੇ ਇੰਜਣ ਕਮਰੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਜਹਾਜ਼ ਦੀ ਪੂਰੀ ਬਿਜਲੀ ਬੰਦ ਹੋ ਗਈ। ਕਾਲ ਮਿਲਣ ਤੇ ਭਾਰਤੀ ਜਲ ਸੈਨਾ ਤੁਰੰਤ ਪਹੁੰਚੀ ਤੇ ਜਹਾਜ਼ ਵਿੱਚ ਲੱਗੀ ਅੱਗ ਬੁਝਾਉਣ ਦਾ ਕੰਮ ਕਰ ਰਹੀ ਹੈ। ਭਾਰਤੀ ਜਲ ਸੈਨਾ ਦੇ ਜੰਗੀ ਜਹਾਜ਼ INS ਤਬਾਰ, ਜੋ ਕਿ ਉਮਾਨ ਦੀ ਖਾੜੀ ਵਿੱਚ ਮਿਸ਼ਨ ਤੇ ਗਿਆ ਸੀ, ਤੇ ਉਸ ਨੂੰ MT ਯੀ ਚੈਂਗ 6 ਨਾਮਕ ਜਹਾਜ਼ ਤੋਂ ਇੱਕ ਸੰਕਟ ਦੀ ਸੂਚਨਾ ਮਿਲੀ, ਜਿਸ ਤੋਂ ਬਾਅਦ ਜਹਾਜ਼ ਨੇ ਤੁਰੰਤ ਕਾਰਵਾਈ ਕੀਤੀ ਅਤੇ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ। 13 ਭਾਰਤੀ ਜਲ ਸੈਨਾ ਕਰਮਚਾਰੀ ਅਤੇ 5 ਚਾਲਕ ਦਲ ਦੇ ਮੈਂਬਰ ਇਸ ਸਮੇਂ ਅੱਗ ਬੁਝਾਉਣ ਵਿੱਚ ਲੱਗੇ ਹੋਏ ਹਨ। ਪੁਲਾਓ ਝੰਡੇ ਵਾਲਾ MT ਯੀ ਚੈਂਗ 6 ਦੇ ਕਾਂਡਲਾ ਤੋਂ ਉਮਾਨ ਦੇ ਸਿਨਾਮ ਜਾ ਰਿਹਾ ਸੀ। ਉਸਨੇ ਐਤਵਾਰ ਨੂੰ ਸੰਕਟ ਦੀ ਰਿਪੋਰਟ ਕੀਤੀ। ਜਹਾਜ਼ ਵਿੱਚ 14 ਭਾਰਤੀ ਚਾਲਕ ਦਲ ਦੇ ਮੈਂਬਰ ਸਵਾਰ ਸਨ। ਭਾਰਤੀ ਜਲ ਸੈਨਾ ਦੇ ਬੁਲਾਰੇ ਨੇ ਟਵੀਟ ਕਰਕੇ ਕਿਹਾ ਕਿ ਉਮਾਨ ਦੀ ਖਾੜੀ ਵਿੱਚ ਤਾਇਨਾਤ ਭਾਰਤੀ ਜਲ ਸੈਨਾ ਦੇ ਸਟੀਲਥ ਫ੍ਰਿਗੇਟ INS ਤਬਾਰ ਨੇ 29 ਜੂਨ ਨੂੰ ਪੁਲਾਓ ਝੰਡੇ ਵਾਲੇ MT ਯੀ ਚੈਂਗ 6 ਤੋਂ ਇੱਕ ਸੰਕਟ ਕਾਲ ਦਾ ਜਵਾਬ ਦਿੱਤਾ ਤੇ ਜਹਾਜ਼ ਦੇ ਇੰਜਣ ਰੂਮ ਵਿੱਚ ਭਿਆਨਕ ਅੱਗ ਲੱਗ ਗਈ ਅਤੇ ਜਹਾਜ਼ ਦੀ ਪੂਰੀ ਬਿਜਲੀ ਬੰਦ ਹੋ ਗਈ। INS ਤਬਾਰ ਤੋਂ ਅੱਗ ਬੁਝਾਊ ਟੀਮਾਂ ਅਤੇ ਉਪਕਰਨਾਂ ਨੂੰ ਜਹਾਜ਼ ਦੀ ਕਿਸ਼ਤੀ ਅਤੇ ਹੈਲੀਕਾਪਟਰ ਰਾਹੀਂ ਜਹਾਜ਼ ਵਿੱਚ ਤਬਦੀਲ ਕੀਤਾ ਗਿਆ।